ਕੰਬਾਵਨਾ ਕਾਂਗਰਸ ਪਾਰਟੀ ਨੂੰ ਸੀਗੀ ਪਰ ਲੋਕਾਂ ਦਾ ਮੰਡੇਟ ਹੈ ਲੋਕਾਂ ਨੇ ਮੰਡੇਟ ਭਾਜਪੀ ਨੂੰ ਦਿੱਤਾ ਹੈ ਅਸੀਂ ਇਹਨੂੰ ਸਿਰਚਵਾ ਕੇ ਮੰਨਦੇ ਆਂ ਯਰ ਸਾਡੀ ਸਰਕਾਰ ਗਈ ਹੈ ਲੋਕਾਂ ਨੂੰ ਬਹੁਤ ਸਾਰੀਆਂ ਸਰਥੋ ਉਮੀਦਾਂ ਸਨ ਅਸੀਂ ਉਹਨਾਂ ਤੇ ਖਰਾ ਨਹੀਂ ਉਤਰੇ ਇੱਕ ਬਦਲਾਅ ਦਾ ਨਾਅਰਾ ਪੰਜਾਬ ਦੇ ਵਿੱਚ ਜਿੱਤਿਆ ਅੱਜ ਜਿਹੜਾ ਉਹ ਬਦਲਾਅ ਦਾ ਨਾਅਰਾ ਅਸੀਂ ਹੁਣ ਬਦਹਾਲ ਦਾ ਨਾਅਰਾ ਹੋ ਗਿਆ ਪੰਜਾਬ ਦੇ ਲੋਕ ਵੀ ਦੇਖ ਰਹੇ ਨੇ ਆਮ ਆਦਮੀ ਪਾਰਟੀ ਦਾ ਹਾਰ ਜਾਣਾ ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਵੱਡੇ ਸੰਕੇਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਅੰਦਰ ਚੋਣਾਂ ਹੋਣਗੀਆਂ। ਔਰ ਜਿਸ ਪ੍ਰਕਾਰ ਦੀ ਹਾਰ ਹੋਈ ਹੈ ਦਿੱਗ ਜਨੇਤਾ ਸਾਰੇ ਫਸੇ ਹੋਏ ਹੈ। ਚਾਹੇ ਉਸੋ ਸੋਡਿਆ ਸਾਹਿਬ ਹੋਣ ਚਾਹੇ ਮੈਡਮ ਜਿਹੜੀ ਸੀਐਮ ਬਣਾਈ ਸੀ ਉਰੁਸ਼ੀ ਜੀ ਹੋਣ ਚਾਹੇ ਕੇਜਰੀਵਾਲ ਸਾਹਿਬ ਹੋਣ ਮੈਨੂੰ ਲੱਗਦਾ ਉਹ ਇਹ ਅੱਗੇ ਪਿੱਛੇ ਖੇਡ ਚੱਲ ਰਿਹਾ ਹੈ। ਗੱਲ ਜਿਸ ਪ੍ਰਕਾਰ 트럼ਪ ਸਾਹਿਬ ਨੇ ਆਪਣਾ ਆਰਮੀ ਦਾ ਜਹਾਜ਼ ਭੇਜਿਆ ਇਹ ਸਾਡੇ ਲਈ ਚੰਗੇ ਸੰਕੇਤ ਨਹੀਂ ਹੈ ਉਹ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅਮਰੀਕਾ ਵਰਲਡ ਪਾਵਰ ਹੈ ਪਰ ਉਹ ਕਮਰਸ਼ੀਅਲ ਫਲਾਈਟ ਤੇ ਨੋਬ ਆਉਂਦੇ ਔਰ ਜਿਸ ਪ੍ਰਕਾਰ ਉਹਨੂੰ ਲਿਆਂਦਾ ਗਿਆ ਬੇੜੀਆਂ ਪਾ ਕੇ ਹੱਥ ਉਹਨਾਂ ਦੇ ਉਹਨਾਂ ਦੇ ਹੱਥ ਖੜੀ ਰੱਖ ਕੇ ਇਹ ਜਾਣ ਬੁਝ ਕੇ ਸਾਨੂੰ ਉਹਨਾਂ ਨੇ 트럼ਪ ਸਾਹਿਬ ਨੇ ਦਿਖਾਇਆ ਕਿ ਹਿੰਦੁਸਤਾਨੀਆਂ ਨੂੰ ਕੀ ਇਹ ਔਕਾਤ ਹੈ ਕੀ ਕਹਿ ਕਹਿਣਾ ਚਾਹੋਗੇ ਜੋ ਜਦੀ ਜਦੀ ਰੁਝਾਨ ਆ ਰਿਹਾ ਕਿਸ ਤਰ੍ਹਾਂ ਦੇ ਗੁਰਦਾਨ ਦੇ ਦੇਖੋ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦਾ 100% ਜਿਹੜਾ ਸਾਡਾ ਵੋਟ ਸ਼ੇਅਰ ਹੈ ਕਿਉਂਕਿ ਲਾਸਟ ਟਾਈਮ ਸਾਡਾ ਵੋਟ ਸ਼ੇਅਰ 4% ਸੀਗਾ ਇਸ ਵਾਰੀ ਜਿਹੜਾ ਵੋਟ ਸ਼ੇਅਰ ਹੈ ਉਹ ਮੇਰੇ ਖਿਆਲ ਤਕਰੀਬਨ ਤਕਰੀਬਨ 10 ਤੋਂ 12% ਤੱਕ ਪਹੁੰਚ ਜਾਣਾ ਹੈ ਜਦ ਕਿ ਹਜੇ ਤੱਕ ਪੂਰੀ ਗਿਣਤੀ ਨਹੀਂ ਹੋਈ ਹੈ ਅਸੀਂ ਕਿਉਂਕਿ ਸਰਕਾਰ ਚ ਨਹੀਂ ਹੈ ਮਗਰਲੇ 13-14 ਸਾਲਾਂ ਤੋਂ ਸਾਨੂੰ ਤਾਂ ਇਸ ਤਰ੍ਹਾਂੀਆਂ ਉਮੀਦਾਂ ਸਨ ਕਿ ਸਾਡਾ ਵੋਟ ਸ਼ੇਅਰ ਕਾਫੀ ਇਨਕਰੀਜ਼ ਹੋਊਗਾ ਔਰ 3-4 ਸੀਟਾਂ ਦੀ ਸੰਭਾਵਨਾ ਕਾਂਗਰਸ ਪਾਰਟੀ ਨੂੰ ਸੀਗੀ ਪਰ ਲੋਕਾਂ ਦਾ ਮੰਡੇਟ ਹੈ ਲੋਕਾਂ ਨੇ ਮੰਡੇਟ ਭਾਜਪਾ ਨੂੰ ਦਿੱਤਾ ਹੈ ਅਸੀਂ ਇਹਨੂੰ ਸਿਰਚਵਾ ਕੇ ਮੰਨਦੇ ਆਂ ਦੂਸਰੀ ਗੱਲ ਮੈਨੂੰ ਲੱਗਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜਾ ਡਬਲ ਸਟੈਂਡਰਡ ਸੀਗਾ ਉਹ ਪੂਰੇ ਦੇਸ਼ ਭਰ ਦੇ ਵਿੱਚ ਨੰਗਾ ਹੋ ਗਿਆ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਰ ਜਾਣਾ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੇ ਸੰਕੇਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਅੰਦਰ ਚੋਣਾਂ ਹੋਣ ਦੀ ਔਰ ਜਿਸ ਪ੍ਰਕਾਰ ਦੀ ਹਾਰ ਹੋਈ ਹੈ ਦਿੱਗਜ ਨੇਤਾ ਸਾਰੇ ਫਸੇ ਹੋਏ ਐ ਚਾਹੇ ਉਸ ਸੋਡਿਆ ਸਾਹਿਬ ਹੋਣ ਚਾਹੇ ਮੈਡਮ ਜਿਹੜੀ ਸੀਐਮ ਬਣਾਈ ਸੀ ਊਰੁਸ਼ੀ ਜੀ ਹੋਣ ਚਾਹੇ ਕੇਜਰੀਵਾਲ ਸਾਹਿਬ ਹੋਣ ਮੈਨੂੰ ਲੱਗਦਾ ਉਹ ਇਹ ਅੱਗੇ ਪਿੱਛੇ ਖੇਲ ਚੱਲ ਰਹੇ ਐ ਲੈਟਸ ਸੀ ਲੇਕਿਨ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਿ ਤੁਸੀਂ ਜਦੋਂ ਬਦਲਾਅ ਦੀ ਗੱਲ ਕੀਤੀ ਸੀ ਐਂਡ ਜਦੋਂ ਬਦਲਾਅ ਉਸ ਤਰ੍ਹਾਂ ਤਰੀਕੇ ਨਾਲ ਤੁਸੀਂ ਉਰੇ ਤੇ ਖਰਾ ਨਹੀਂ ਉਤਰੇ ਲੋਕਾਂ ਦੀਆਂ ਉਮੀਦਾਂ ਤੇ ਤੇ ਲੋਕਾਂ ਨੇ ਤੁਹਾਨੂੰ ਬਦਲਤਾ ਇਹ ਹੀ ਘਟਨਾਕਰਮ ਸਾਡੇ ਨਾਲ ਹੋਇਆ ਸੀ 2022 ਦੇ ਵਿੱਚ ਜਦੋਂ ਸਾਡੀ ਸਰਕਾਰ ਗਈ ਹੈ ਲੋਕਾਂ ਨੂੰ ਬਹੁਤ ਸਾਰੀਆਂ ਸੱਤੋਂ ਉਮੀਦਾਂ ਸਨ ਅਸੀਂ ਉਹਨਾਂ ਤੇ ਖਰਾ ਨਹੀਂ ਉਤਰੇ ਤੇ ਇੱਕ ਬਦਲਾਅ ਦਾ ਨਾਅਰਾ ਪੰਜਾਬ ਦੇ ਵਿੱਚ ਜਿੱਤਿਆ ਅੱਜ ਜਿਹੜਾ ਉਹ ਬਦਲਾਅ ਦਾ ਨਾਅਰਾ ਸੀ ਹੁਣ ਬਦਹਾਲ ਦਾ ਨਾਅਰਾ ਹੋ ਗਿਆ ਪੰਜਾਬ ਦੇ ਲੋਕ ਵੀ ਦੇਖ ਰਹੇ ਨੇ ਜਿਸ ਤਰ੍ਹਾਂ ਤੁਸੀਂ ਰੋਜ਼ ਕਹਿੰਦੇ ਸਾਡੇ ਨਾਲ ਪੰਜਾਬ ਉੱਥੇ ਧੱਕਾ ਹੋ ਰਿਹਾ ਹੈ ਪੁਲਿਸ ਧੱਕਾ ਕਰ ਰਹੀ ਹੈ ਦਿੱਲੀ ਪੁਲਿਸ ਤੁਸੀਂ ਪੰਜਾਬ 'ਚ ਧੱਕਾ ਕੀਤਾ ਤੁਸੀਂ ਕਹਿੰਦੇ ਉਹ ਚੰਡੀਗੜ੍ਹ ਦੇ ਮੇਅਰ ਵਾਲੀ ਸਾਡੇ ਨਾਲ ਗੜਬੜ ਹੋ ਗਈ ਧੱਕਾ ਕੀਤਾ ਭਾਜਪੀ ਨੇ ਤੁਸੀਂ ਅੰਮ੍ਰਿਤਸਰ ਤੇ ਫਗਵਾੜੇ 'ਚ ਉਹੀ ਕੰਮ ਕੀਤਾ ਜਦੋਂ ਇਸ ਤਰ੍ਹਾਂ ਦੀ ਤੁਹਾਡੀ ਗੱਲਬਾਤ ਬਣ ਜੇ ਹਾਲਾਤ ਬਣ ਜਾਣ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੋ ਜਾਏ ਕਿ ਇਹਨਾਂ ਨੂੰ ਅਸੀਂ ਕਿਸੇ ਹੋਰ ਮਕਸਦ ਨਾਲ ਲੈ ਕੇ ਆਏ ਸੀ ਪਰ ਇਹ ਤਾਂ ਦੂਸਰੀਆਂ ਪਾਰਟੀਆਂ ਨਾਲੋਂ ਵੀ ਅੱਗੇ ਟੱਪ ਗਏ ਸੋ ਫਿਰ ਉਹ ਲੋਕਾਂ ਨੇ ਜਿਹੜਾ ਗੁੱਸਾ ਉਹ ਦਿੱਲੀ ਦੇ ਵਿੱਚ ਕੱਢਿਆ ਸੋ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਝੂਠ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਪਾਰਟੀ ਨੂੰ ਉਹ ਬਾਤ ਤਾਂ ਲੰਮਾ ਚੇਰ ਚੱਲੇਗਾ ਨਹੀਂ ਜਿਹੜਾ ਝੂਠ ਦੀ ਰਾਜਨੀਤੀ ਕਰੇਗਾ ਝੂਠੇ ਝੂਠੇ ਵਾਦੇ ਨਹੀਂ ਕਰਨੇ ਚਾਹੀਦੇ ਲੋਕਾਂ ਦੇ ਨਾਲ ਬੇਫਜ਼ੂਲ ਗੱਲ ਉਨੀ ਕਰੋ ਜਿੰਨੀ ਤੁਸੀਂ ਨਿਭਾ ਸਕੋ ਸੋ ਬੇਸ਼ੱਕ ਤੁਸੀਂ ਹਾਰ ਜੋ ਲੇਕਿਨ ਲੋਕ ਤੁਹਾਨੂੰ ਇਹ ਕਹਿੰਦੇ ਕਿ ਇਹ ਸੱਚੇ ਲੀਡਰ ਹੈ ਔਰ ਸਹੀ ਗੱਲ ਕਰਦੇ ਹੈ ਜਦੋਂ ਤੁਸੀਂ ਝੂਠ ਤੂਫਾਨ ਬੋਲੋਗੇ ਗੱਪ ਮਾਰੋਗੇ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ ਤੁਹਾਡੀ ਕਹਿਣੀ ਤੇ ਕਥਨੀ ਵਿੱਚ ਫਰਕ ਹੋਊਗਾ ਤੁਸੀਂ ਆਮ ਸਧਾਰਨ ਦੀ ਗੱਲ ਕਰੋਗੇ ਹੋਊਗਾ ਥੋੜਾ ਕਮ ਰਜਵਾੜੇਸ਼ ਆਈ ਸੋ ਉਹ ਹਾਰ ਹੋਈ ਹੈ ਔਰ ਇਸ ਕੱਲ ਦਾ ਜੋ ਮੰਡਟ ਲੋਕਾਂ ਨੇ ਦਿੱਤਾ ਹੈ ਅਸੀਂ ਉਹਨੂੰ ਕਬੂਲ ਦੇ ਬਿਲਕੁਲ ਅਮਰੀਕਾ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸੋ 5 ਤੋਂ 10 ਦੇ ਵਿੱਚਕਾਰ ਜਿਹੜੇ ਭਾਰਤੀਆ ਰਿਪੋਰਟ ਕਰਕੇ ਇੰਡੀਆ ਭੇਜਿਆ ਖਾਸ ਕਰਕੇ ਜਹਾਜ਼ ਨੂੰ ਪੰਜਾਬ ਦੇ ਵਿੱਚ ਉਤਾਰਿਆ। ਲੇਖ ਰਿਪੋਰਟ ਕਰਨ ਤੇ ਕਿਸੇ ਨੂੰ ਕੋਈ ਇਤਰਾਜ਼ ਘੱਟ ਸੀਗਾ ਕਿਉਂਕਿ ਬਹੁਤ ਵਾਰੀ ਰਿਪੋਰਟ ਹੁੰਦੇ ਰਹਿੰਦੇ ਨੇ ਨੌਜਵਾਨ ਸਾਥੀ ਜਿਹੜੇ ਜਾਂਦੇ ਨੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚੋੜਾ ਹੈ ਕਿ ਗਲਤ ਤਰੀਕੇ ਦੇ ਨਾਲ ਸਾਨੂੰ ਬਾਹਰਲੇ ਮੁਲਕਾਂ 'ਚ ਜਾਣਾ ਹੀ ਨਹੀਂ ਚਾਹੀਦਾ। ਅਸੀਂ ਲੀਗਲ ਤਰੀਕੇ ਨਾਲ ਜਾਏਗੇ। ਦੂਸਰੀ ਗੱਲ ਜਿਸ ਪ੍ਰਕਾਰ 트ੰਪ ਸਾਬ ਨੇ ਆਪਣਾ ਆਰਮੀ ਦਾ ਜਹਾਜ਼ ਭੇਜਿਆ ਹੈ ਇਹ ਸਾਡੇ ਲਈ ਚੰਗੇ ਸੰਕੇਤ ਨਹੀਂ ਹੈ। ਉਹ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅਮਰੀਕਾ ਵਰਲਡ ਪਾਵਰ ਹੈ ਤੇ ਮੈਂ ਦੇਖੋ ਅਮਰੀਕਨ ਫੌਜ ਦਾ ਜਹਾਜ਼ ਅਸੀਂ ਹਿੰਦੁਸਤਾਨ ਦੀ ਸਰ ਜ਼ਮੀਨ ਤੇ ਲਾਂਡ ਕਰਾਤਾ ਯਾਨੀ ਕਿ ਉਤਾਰਤਾ ਔਰ ਉੱਥੇ ਵੀ ਨਹੀਂ ਉਤਾਰਿਆ ਅੰਮ੍ਰਿਤਸਰ ਜਾਣ ਕੇ ਉਤਾਰਿਆ ਇਹ ਦੱਸਣ ਵਾਸਤੇ ਪੰਜਾਬੀਆਂ ਨੂੰ ਦੱਸਣ ਵਾਸਤੇ ਜਿਹੜੇ ਪੰਜਾਬੀ ਅਮਰੀਕਾ ਚ ਬੈਠੇ ਆ ਜਾਂ ਹਿੰਦੁਸਤਾਨ ਚ ਬੈਠੇ ਆ ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਹਿਊਮਨ ਰਾਈਟਸ ਦੀ ਔਰ ਭਾਰਤ ਦੀ ਇਸ ਕਲਚ ਹਿੱਠੀ ਹੋਈ ਹੈ ਕਿਉਂਕਿ ਕੋਲੰਬੀਆ ਵਰਗੇ ਦੇਸ਼ ਨੇ ਕਹਤਾ ਕਿ ਤੁਸੀਂ ਡਿਪੋਰਟ ਜਿਹੜੇ ਲੋਕ ਕਰਨੇ ਆ ਸਾਡਾ ਜਹਾਜ਼ ਜਾਏਗਾ ਐਡਾ ਕੁ ਮੁਲਕ ਹੈ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਆਪਦੇ ਦੇਸ਼ ਦੇ ਲੋਕਾਂ ਨੂੰ ਫਿਰ ਭਾਰਤ ਤਾਂ ਬਹੁਤ ਵੱਡਾ ਮੁਲਕ ਹੈ ਸਾਨੂੰ ਆਪਣਾ ਜਹਾਜ਼ ਭੇਜਣਾ ਚਾਹੀਦਾ ਸੀ ਉਹ ਨਹੀਂ ਜਹਾਜ਼ ਭੇਜਣਾ ਸੀ ਦਾ ਕਮਰਸ਼ੀਅਲ ਫਲਾਈਟ ਤੇ ਡਿਪੋਰਟ ਕਰਨ ਵਾਲੇ ਲੋਕਾਂ ਨੂੰ ਕਿਉਂਕਿ ਉਹਨਾਂ ਦਾ ਅਧਿਕਾਰ ਹੈ ਅਮਰੀਕਾ ਦਾ ਉਰੇ ਚਤ ਨਹੀਂ ਅਸੀਂ ਦਖਲ ਦੇ ਸਕਦੇ ਅਸੀਂ ਤਾਂ ਕਹਿੰਦੇ ਸੀ ਨਾ ਹੋਵੇ ਨਾ ਭੇਜਿਆ ਜਾਵੇ ਪਰ ਉਹ ਕਮਰਸ਼ੀਅਲ ਫਲਾਈਟ ਤੇ ਲੋਕ ਆਉਂਦੇ ਔਰ ਜਿਸ ਪ੍ਰਕਾਰ ਉਹਨਾਂ ਨੇ ਲਿਆਂਦਾ ਗਿਆ بیੜੀਆਂ પાਕੇ ਹੱਥ ਉਹਨਾਂ ਦੇ ਉਹਨਾਂ ਦੇ ਹੱਥ ਖੜੀ ਲਾ ਕੇ ਇਹ ਜਾਣ ਬੁਝ ਕੇ ਸਾਨੂੰ ਉਹਨਾਂ ਨੇ ਟਰੰਪ ਸਾਹਿਬ ਨੇ ਦਿਖਾਇਆ ਕਿ ਹਿੰਦੁਸਤਾਨੀਓਂ ਕੀ ਇਹ ਔਕਾਤ ਹੈ। ਉਹ ਮੈਨੂੰ ਲੱਗਦਾ ਹੈ ਕਿ ਇੱਕ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਮਾਫੀ ਮੰਗਣੀ ਚਾਹੀਦੀ ਸੀ। ਰਦਰ ਦੈਨ ਐਕਸਟਰਨਲ ਅਫੇਅਰ ਮਿਨਿਸਟਰ ਦਾ ਇਹ ਗਰੰਡ ਲੱਗਦਾ ਕਿ ਪਹਿਲਾਂ ਵੀ ਰਿਪੋਰਟ ਹੁੰਦੇ ਰਹੇ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਟਰੰਪ ਨਾਲ ਗੱਲ ਕਰਨੀ ਚਾਹੀਦੀ ਔਰ ਜਿਹੜਾ ਉਹਨਾਂ ਨੇ ਨਿਯੋਤਾ ਦਿੱਤਾ ਉਹਦੇ ਤੇ ਨਹੀਂ ਜਾਣਾ ਚਾਹੀਦਾ ਸੋ ਥੈਟ ਕਿਤੇ ਨਾ ਕਿਤੇ ਗੁੱਸਾ ਜ਼ਾਹਿਰ ਕਰਨਾ ਚਾਹੀਦਾ ਕਿ ਇਹ ਤੁਸੀਂ ਨਹੀਂ ਕਰਨਾ ਸੀ ਜੋ ਤੁਸੀਂ ਕੀਤਾ ਹੈ 12 ਤਰੀਕ ਨੂੰ ਨੋਰੀ ਬੜ ਦੇ ਕਿਸਾਨਾਂ ਦੀ ਮਹਾਪੰਚਾਇਤ ਹੋਈ ਹਾਂ ਚੰਗੀ ਗੱਲ ਹੈ ਜੀ ਮੈਂ ਤਾਂ ਇਹ ਸਮਝਦਾ ਕਿ ਮਹਾਪੰਚਾਇਤ ਕੋਈ ਚੰਗਾ ਫੈਸਲਾ ਲਏਗੀ ਜੋ ਵੀ ਲਏਗੀ ਮੈਨੂੰ ਲੱਗਦਾ ਉਹ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਹੋਏਗਾ ਲੇਕਿਨ ਕਿਸਾਨ ਬਹੁਤ ਦੁਖੀ ਹੈ ਇਸ ਚੀਜ਼ ਕੋਈ ਦੌਰ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਭਾਸ਼ਣ ਚ ਕਿਹਾ ਹੈ ਸੋਰੀ ਜਿਹੜਾ ਰਾਸ਼ਟਰਪਤੀ ਦਾ ਬਾਸ਼ ਡਰੈਸ ਸੀਗਾ ਉਸ ਤੋਂ ਬਾਅਦ ਉਹ ਜਿਹਨਾਂ ਨੇ ਨਵਾਂ ਪ੍ਰਸਤਾਵ ਰੱਖਿਆ ਉਹਨਾਂ ਨੇ ਕਿਹਾ ਕਿ 30000 ਰੁਪਏ ਆਮਦਨ ਵਧ ਗਈ ਹੈ ਇੱਕ ਕਿਸਾਨ ਦੀ ਪ੍ਰਤੀ ਏਕੜ ਉਹਨਾਂ ਨੇ ਇਹ ਵੀ ਕਿਹਾ ਜਿਹਨੇ ਸੋਚਾਲਿਆ ਬਣਾਇਆ ਉਹਦੀ 40000 ਰੁਪਏ ਸਾਲ ਦੀ ਆਮਦਨ ਬਣ ਗਈ ਉਹ ਸਮਝ ਨਹੀਂ ਆਈ ਕਿਸੇ ਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਘਰ ਜਲ ਦਾ ਜਿਹੜਾ ਮਿਸ਼ਨ ਸੀ ਜਿਹੜਾ ਪਾਣੀ ਭੇਜਿਆ ਸੀ ਉਹਦੇ ਨਾਲ 40000 ਰੁਪਏ ਉਸ ਪਰਿਵਾਰ ਦੀ ਆਮਦਨ ਵਧੀ ਹੈ ਰੱਬ ਹੀ ਜਾਣਦਾ ਜਿਵੇਂ ਡੀਮੋਨਟਾਈਜੇਸ਼ਨ ਕਹਿੰਦੇ ਸੀ ਕਿ ਸਬਕਾ ਸਾਥ ਸਬਕਾ ਵਿਕਾਸ ਔਰ ਹਰ ਵਿਅਕਤੀ ਕਵਾਲਿਟੀ ਹੋ ਜਾਏਗੀ ਸਭ ਇੱਕੋ ਜਿਹੇ ਹੋ ਜਾਣਗੇ ਅਮੀਰ ਗਰੀਬ ਤੇ ਡੀਮੋਨਟਾਈਜੇਸ਼ਨ ਨੋਟਬੰਦੀ ਵੇਲੇ ਜੋ ਹੋਇਆ ਦੇਸ਼ ਦੇ ਹਾਲਾਤ ਹੋਏ ਤੁਹਾਨੂੰ ਪਤਾ ਹੈ 2 ਲੱਖ ਕਰੋੜ ਦਾ ਨੁਕਸਾਨ ਹੋਇਆ ਕੱਲੀ ਡੀਮੋਨਟਾਈਜੇਸ਼ਨ ਤੇ ਨੋਟ ਬੰਦੀ ਤੇ ਤੇ ਅੱਜ ਦੇਸ਼ ਦੇ ਹਾਲਾਤ ਕੀ ਹੈ ਅੱਜ ਦੇਸ਼ ਦੇ ਆਮ ਬੰਦੇ ਮਿਡਲ ਕਲਾਸ ਬੰਦੇ ਮਜ਼ਦੂਰ ਬੰਦੇ ਕਿਵੇਂ ਆਪਦਾ ਗੁਜ਼ਾਰਾ ਕਰ ਰਹੇ ਇਹ ਦੇਸ਼ ਦੇ ਲੋਕਾਂ ਨੂੰ ਪਤਾ ਹੈ